ਚੱਲੋ ਫਿਰ, ਕੌਣ ਜਾਊਗਾ ਨਾਲ?
ਉਹ ਫੜ ਲੈ।
ਲੈ ਚੱਲੋ ਬਸ ਇਹਨਾਂ ਨੂੰ। ਹਾਂਜੀ, ਲਿਆਓ ਗੱਡੀ ਆ ਲਓ ਗੱਡੀ। ਹਾਂ ਹਾਂ।
ਵਿੱਚ ਦਿਨ ਪਰ ਦਿਨ ਚੋਰੀਆਂ ਦਾ ਮਾਮਲਾ ਵੱਧਦਾ ਜਾ ਰਿਹਾ ਹੈ ਤੇ ਫੇਸਬੁੱਕ ਤੇ ਦੇਖਣ ਚ ਆਇਆ ਕਿ ਕੰਬਲੀ ਚੋਰ ਦੇ ਨਾਮ ਤੇ ਬੁਢਲਾਡਾ ਸ਼ਹਿਰ ਮਸ਼ਹੂਰ ਹੁੰਦਾ ਜਾ ਰਿਹਾ, ਤੇ ਕੀ ਕਹਿਣਾ ਚਾਹੋਗੇ ਸਰ?
ਬਿਲਕੁਲ ਜੀ, ਤੁਹਾਡੀ ਗੱਲ ਠੀਕ ਹੈਗੀ। ਕੰਬਲੀ ਚੋਰ ਦੇ ਨਾਂ ਤੋਂ ਪਿੱਛੇ ਜਿਹੇ ਸ਼ਹਿਰ ਦੇ ਵਿੱਚ, ਬੁਢਲਾਡਾ ਸ਼ਹਿਰ ਦੇ ਵਿੱਚ ਕਿਸੇ ਵਿਅਕਤੀ ਨੇ ਦਹਿਸ਼ਤ ਫੈਲਾ ਰੱਖੀ ਸੀ। ਉਹ ਲਗਾਤਾਰ ਇੱਕੋ ਪੈਟਰਨ ਦੇ ਤਹਿਤ ਆਉਂਦਾ ਸੀ, ਕੋਈ ਕੰਬਲੀ ਪਾ ਕੇ ਆਉਂਦਾ ਸੀ, ਜਿਹਦੇ ਘਰੇ ਚੋਰੀ ਕਰ ਰਿਹਾ ਤੇ ਉਹਦੀ ਚਾਦਰ ਜਾਂ ਕੰਬਲੀ ਲੈ ਕੇ ਜਾਂਦਾ ਸੀ। ਸੋ ਲੋਕਾਂ ਨੇ ਉਹਦਾ ਪੱਕਾ ਨਾਂ ਰੱਖਤਾ ਕੰਬਲੀ ਚੋਰ। ਸੋ ਇਹਦੇ ਤਹਿਤ ਕਾਰਵਾਈ ਕਰਦੇ ਹੋਏ ਐਸਐਸਪੀ ਮਾਨਯੋਗ ਭਾਗੀਰਥ ਮੀਨਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾਨਸਾ ਪੁਲਿਸ ਲਗਾਤਾਰ ਇਹਦੇ ਹੇਠ ਕੰਮ ਕਰ ਰਹੀ ਸੀ। ਉਸੇ ਲੜੀ ਤਹਿਤ ਸਿਟੀ ਬੁਢਲਾਡਾ ਦੇ ਐਸਐਚਓ ਭਗਵੰਤ ਸਿੰਘ, ਇਹਨਾਂ ਦੀ ਟੀਮ ਨੇ ਰੈਗੂਲਰਲੀ ਇਸ ਤੇ ਵਾਚ ਰੱਖੀ ਹੋਈ ਸੀ, ਖੁਫੀਆ ਸੋਰਸਿਸ ਲਾਏ ਹੋਏ ਸੀ ਤੇ ਉਹਦੇ ਤਹਿਤ ਸਾਨੂੰ ਇਹਦੇ ਵਿੱਚ ਇੱਕ ਵੱਡੀ ਕਾਮਯਾਬੀ ਮਿਲੀ ਹੈ ਕੱਲ੍ਹ ਕਿ ਇਹ ਜਿਹੜਾ ਕੰਬਲੀ ਚੋਰ ਦਾ ਗਰੁੱਪ ਸੀ, ਉਹ ਅਸੀਂ ਕੱਲ੍ਹ ਰਾਤ ਨੈਬ ਕਰ ਲਿਆ। ਸੋ ਇਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਪਿਛਲੇ 15 ਅਗਸਤ ਤੋਂ ਲੈ ਕੇ ਹੁਣ ਤੱਕ ਤਕਰੀਬਨ 5 ਦੇ ਨੇੜੇ ਚੋਰੀਆਂ ਕੀਤੀਆਂ। ਸੋ ਇਹਨਾਂ ਵਿਅਕਤੀਆਂ ਦੇ ਨਾਮ ਹੈਗੇ ਜੀ ਸਾਗਰ ਸਿੰਘ, ਨਾਜਰ ਸਿੰਘ ਤੇ ਗਗਨਦੀਪ ਸਿੰਘ। ਸੋ ਜੋ ਇਹਨਾਂ ਦੇ ਕੋਲੋਂ ਰਿਕਵਰੀ ਹੋਈ ਹੈ, ਉਹ 2400 ਰੁਪਇਆ ਕੈਸ਼ ਤੇ ਇੱਕ ਕਾਲੇ ਰੰਗ ਦਾ ਪਲੈਟੀਨਾ ਮੋਟਰਸਾਈਕਲ ਇਹ ਮੈਂ ਤੁਹਾਨੂੰ ਵਾਰਦਾਤ ਦੱਸ ਦਿੰਦਾ ਕਿ ਸਾਨੂੰ ਕੱਲ੍ਹ ਸ਼ਾਮ ਨੂੰ ਇਨਫੋਰਮੇਸ਼ਨ ਮਿਲੀ ਸੀ ਖੁਫੀਆ ਸੋਰਸਿਸ ਤੋਂ ਕਿ ਇਹ ਜਿਹੜੇ ਵਿਅਕਤੀ ਹੈਗੇ ਆ, ਉਹ ਸਾਨੂੰ ਆਈਟੀਆਈ ਚੌਂਕ ਕੋਲੇ ਮਿਲ ਸਕਦੇ ਆ। ਸੋ ਉਸੇ ਤਹਿਤ ਹੀ ਇਮੀਡੀਏਟ ਕਾਰਵਾਈ ਕਰਦੇ ਹੋਏ ਐਸਐਚਓ ਸਿਟੀ ਬੁਢਲਾਡਾ ਨੇ ਆਪਣੀ ਟੀਮ ਉੱਥੇ ਭੇਜੀ, ਉੱਥੇ ਨਾਕਾ ਲਗਾਇਆ ਤੇ ਇਹਨਾਂ ਨੂੰ ਮੋਟਰਸਾਈਕਲ ਤੇ ਨੈਬ ਕਰ ਲਿਆ ਜੀ ਅਸੀਂ।
ਸਰ, ਸ਼ਹਿਰ ਦੇ ਵਿੱਚ ਸੀਸੀਟੀਵੀ ਕੈਮਰੇ ਨਾ ਹੋਣ ਕਾਰਨ ਕਾਫੀ ਪਰੇਸ਼ਾਨੀਆਂ ਤੁਹਾਨੂੰ ਵੀ ਝੱਲਣੀਆਂ ਪੈ ਰਹੀਆਂ, ਲੋਕਾਂ ਤੋਂ ਕੀ ਸਹਿਯੋਗ ਦੀ ਮੰਗ ਕਰਦੇ ਹੋ?
ਨਹੀਂ, ਕੋਈ ਐਸ ਸੀਸੀਟੀਵੀਜ਼ ਨਾਲ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੈ, ਸਗੋਂ ਇਹ ਸਾਡੀ ਹੈਲਪ ਲਈ ਹੈ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਦਾ, ਮੈਂ ਤਾਂ ਖੈਰ ਕਹੂੰਗਾ, ਇਸ ਲਈ ਧੰਨਵਾਦ ਵੀ ਕਰਦਾ ਕਿ ਸਾਨੂੰ ਉਹ ਫੁਟੇਜਿਸ ਰਾਹੀਂ ਹੀ ਸੁਰਾਗ ਮਿਲਿਆ ਕਿ ਇਹ ਬੰਦਾ ਰੈਗੂਲਰਲੀ ਕੰਬਲੀ ਲੈ ਕੇ ਚੋਰੀਆਂ ਕਰ ਰਿਹਾ। ਤੋ ਉਹ ਸੁਰਾਗ ਦੇ ਤਹਿਤ ਅਸੀਂ ਆਪਦੇ ਸੋਰਸਿਸ ਲਾਏ ਸੀ, ਖੁਫੀਆ ਸੋਰਸਿਸ ਲੱਗੇ ਹੋਏ ਸੀਗੇ ਤੇ ਉਹਨਾਂ ਤੋਂ ਸਾਨੂੰ ਇਨਫੋਰਮੇਸ਼ਨ ਟਰੈਕ ਹੋਈ ਕਿ ਇਹ ਜਿਹੜਾ ਕੰਬਲੀ ਚੋਰ ਹੈ, ਤੁਹਾਨੂੰ ਮਤਲਬ ਇੱਥੇ ਆਈਟੀਆਈ ਚੌਂਕ 'ਚ ਨਾਕਾ ਲਾਉਂਗੇ ਤਾਂ ਉੱਥੇ ਮਿਲ ਸਕਦਾ। ਉਸੇ ਇਨਫੋਰਮੇਸ਼ਨ ਤਹਿਤ ਹੀ ਮਿਲੀ। ਤੇ ਜਿਵੇਂ ਤੁਸੀਂ ਸਵਾਲ ਕੀਤਾ ਕਿ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਹੈ, ਸੋ ਸ਼ਹਿਰ ਵਾਸੀਆਂ ਨੂੰ ਮੇਰਾ ਇਹੀ ਮੈਸੇਜ ਹੈ ਕਿ ਡਰਨ ਦੀ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਜਿਹੜੀ ਮਾਨਸਾ ਪੁਲਿਸ ਹੈ, ਤੁਹਾਡੀ ਸੁਰੱਖਿਆ ਲਈ ਮੁਸਤੈਦ ਹੈ। ਤੁਸੀਂ ਸਾਡੀ ਹੈਲਪ ਕਰੋ। ਜਿਵੇਂ ਇਹ ਫੁਟੇਜਿਸ ਦੇ ਵਿੱਚ ਮੈਂ ਸਾਰੇ ਸਿਟੀਜ਼ਨਸ ਦਾ ਧੰਨਵਾਦ ਵੀ ਕਰਦਾ, ਉਹਨਾਂ ਨੇ ਸਾਨੂੰ ਫੁਟੇਜਿਸ ਦਿੱਤੀਆਂ, ਉਹਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਨੈਬ ਵੀ ਕਰ ਲਿਆ। ਤੇ ਅੱਗੇ ਤੋਂ ਵੀ ਮੈਂ ਕਹੂੰਗਾ ਕਿ ਪੁਲਿਸ ਨਾਲ ਕੋਆਪਰੇਸ਼ਨ ਕਰਨ ਤਾਂ ਕਿ ਆਪਾਂ ਇਹ ਸ਼ਹਿਰ ਨੂੰ ਇੱਕ ਪੀਸਫੁਲ ਸਿਟੀ ਦੇ ਰੂਪ ਦੇ ਵਿੱਚ ਉਭਾਰ ਕੇ ਲਿਆਈਏ। ਨੇ ਜੋ ਸਾਡੀ ਮੁੱਢਲੀ ਹਜੇ ਤਫਤੀਸ਼ ਮੁਕੰਮਲ ਲਿਆਂਦੀ ਅਸੀਂ ਤੇ ਉਹਦੇ 'ਚ ਇਹ 5 ਚੋਰੀਆਂ ਸਾਡੇ ਕੋਲੇ ਪਤਾ ਲੱਗੀਆਂ। 2 ਇਹਨਾਂ ਨੇ ਪੀਰਖਾਨੇ ਦੇ ਏਰੀਏ ਦੇ ਵਿੱਚ ਕੀਤੀਆਂ, ਇੱਕ ਵਾਰਡ ਨੰਬਰ 5 ਦੇ ਵਿੱਚ ਵਿਨੈ ਕੁਮਾਰ ਨੇ ਉਹਨਾਂ ਦੇ ਘਰ ਚੋਰੀ ਕੀਤੀ ਹੈ ਔਰ ਇੱਕ ਵਾਰਡ ਨੰਬਰ 8 ਦੇ ਵਿੱਚ ਗੁਰਦੁਆਰਾ ਸਾਹਿਬ ਨੇ 2 ਉਸ ਜਗ੍ਹਾ ਚੋਰੀ ਕੀਤੀ ਹੈ।
ਪਹਿਲਾਂ ਵੀ ਕੋਈ ਵਾਰਦਾਤਾਂ ਇਹਨਾਂ ਨੇ ਕੀਤੀਆਂ ਨੇ ਇਸ ਤਰ੍ਹਾਂ, ਪਹਿਲਾਂ ਕੋਈ ਇਨਵੈਸਟੀਗੇਸ਼ਨ ਵਿੱਚ ਆਇਆ?
ਦੇਖੋ ਜੀ, ਇਨਵੈਸਟੀਗੇਸ਼ਨ ਫਿਲਹਾਲ ਦੇ ਵਿੱਚ ਇੰਨਾ ਹੀ ਸਾਨੂੰ ਪਤਾ ਲੱਗਿਆ। ਸੋ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੇ ਕੁਝ ਨਵੇਂ ਤੱਥ ਸਾਹਮਣੇ ਆਉਂਦੇ ਆ, ਹੋਰ ਕੋਈ ਚੋਰੀਆਂ ਸਾਹਮਣੇ ਆਉਂਦੀਆਂ, ਤਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ।
ਸਰ, ਜਿਵੇਂ IT ਚੌਂਕ ਹੋ ਗਿਆ, ਮੇਨ ਚੌਂਕ ਹੋ ਗਿਆ, ਜਿਵੇਂ ਫੁਹਾਰਾ ਚੌਂਕ ਹੋ ਗਿਆ, ਤਾਂ ਇੱਦਾਂ ਦੇ ਚੌਂਕਾਂ ਦੇ ਵਿੱਚ ਵੀ ਸਰ ਕੈਮਰੇ ਦੀ, ਸੀਸੀਟੀਵੀ ਦੀ ਬੜੀ ਪ੍ਰੋਬਲਮ ਹੈਗੀ ਆ। ਤਾਂ ਅਸੀਂ ਆਪਣੇ ਵੱਲੋਂ ਬੇਨਤੀ ਕਰਦੇ ਹਾਂ ਕਿ ਜਾਂ ਤੁਸੀਂ ਮਤਲਬ ਬੇਨਤੀ ਤੇ ਆਪਣਾ ਉਹ ਜ਼ਰੂਰ ਉੱਥੇ ਸੀਸੀਟੀਵੀ ਕੈਮਰੇ ਲੱਗੇ ਜਾਣ ਤਾਂ ਜੋ ਹੋਰ ਵੀ ਤੁਹਾਨੂੰ ਹੈਲਪ ਜਿਹੜੀ ਉਹ ਮਿਲ ਸਕਦੀ ਹੈ।
ਨਹੀਂ, ਬਿਲਕੁਲ ਜੀ, ਤੁਹਾਡਾ ਬਿਲਕੁਲ ਵੈਲਿਡ ਪੁਆਇੰਟ ਹੈ। ਸੋ ਇਹਦੇ ਸੰਬੰਧੀ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਅਪਡੇਟ ਹੋਰ ਦੇ ਦਾਂ ਕਿ ਡੀਜੀਪੀ ਸਾਹਿਬ ਨੇ ਪਿੱਛੇ ਜੇ ਇੱਕ ਮੁਹਿੰਮ ਚਲਾਈ ਸੀ ਕਿ ਸੀਸੀਟੀਵੀ ਕੈਮਰਾਜ਼ ਜਿਹੜੇ ਹੈਗੇ ਉਹਨਾਂ ਦੀ ਚੈਕਿੰਗ ਕਰਵਾਈ ਗਈ ਸੀ। ਸੋ ਸਾਰੇ ਚੈਕਿੰਗ ਕਰਕੇ ਅਸੀਂ ਦੇਖਿਆ ਕਿੰਨੇ ਠੀਕ ਹੈ, ਕਿੰਨੇ ਖਰਾਬ ਹੈ ਜਾਂ ਕਿੱਥੇ ਰਿਕੁਆਇਰਮੈਂਟ ਹੈ। ਜੋ ਨਵੀਂ ਕੈਮਰਿਆਂ ਦੀ ਰਿਕੁਆਇਰਮੈਂਟ ਹੈ, ਉਹ ਵੀ ਅਸੀਂ ਆਲਰੇਡੀ ਟੇਕ ਅਪ ਕਰ ਚੁੱਕੇ ਹਾਂ। So further police department government ਨਾਲ ਟੇਕ ਅਪ ਕਰਕੇ ਤੇ ਇਹਦੇ ਤੇ ਹੋਰ ਮਤਲਬ ਫਰਦਰ ਐਕਸ਼ਨ ਲਿਆ ਜਾਊ।